ਦੇਖੋ ਗਾਇਸ, ਮੀਂਹ ਪੈ ਰਿਹਾ ਅੱਜ। ਰੌਕਸੀ, ਮੀਂਹ ਪੈ ਰਿਹਾ ਹੈਗਾ। ਤੇ ਭੱਜ ਨਾ ਆਇਆ, ਨਾ ਆਇਆ, ਨਾ ਆਇਆ, ਨਾ ਆਇਆ।
ਪਤਾ ਹੀ ਨਹੀਂ ਲੱਗਿਆ ਮੈਨੂੰ ਤਾਂ ਕਿਹੜੇ ਵੇਲੇ ਮੀਂਹ।
ਤੈਨੂੰ ਕਿੱਥੇ ਪਤਾ ਲੱਗਦਾ?
ਤਾਂ ਗਈ ਸੀ ਮੈਂ 12 ਵਜੇ।
ਹੈਲੋ ਗਾਇਸ, ਗੁੱਡ ਮਾਰਨਿੰਗ। ਕਿਵੇਂ ਦੋਸਤ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਬਾਹਰ ਦੇਖੋ, ਅੱਜ ਮੀਂਹ ਦਾ ਮੌਸਮ ਹੈਗਾ। 15 ਅਗਸਤ ਵੀ ਹੈਗੀ, ਨਾਲੇ ਅੱਜ 15 ਅਗਸਤ ਦੇ ਦਿਨ ਮੀਂਹ ਪੈਣ ਲੱਗ ਰਿਹਾ ਹੈਗਾ। ਪ੍ਰੋਗਰਾਮ ਜਿਹੜਾ ਬੱਚਿਆਂ ਦਾ ਸਾਰਾ ਖਰਾਬ ਖਰੂਬ ਹੋ ਗਿਆ ਹੋਊਗਾ। ਮੈਂ ਡਿਊਟੀ ਜਾਣਾ ਹੈਗਾ, ਪਰ ਜਾਣਾ ਥੋੜਾ ਜਿਹਾ ਲੇਟ ਹੈਗਾ।
ਸਾਰਾ ਰੜਕੇ ਰੁੜਕੇ ਭਿੱਜ ਗਏ ਝਾੜੂ ਝੂੜੂ, ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਮੀਂਹ ਆ ਗਿਆ। ਮੌਸਮ ਇਹ ਹੈਗਾ, ਦਿੱਲੀ ਵਾਂਗੂ ਪਤਾ ਹੀ ਨਹੀਂ ਲੱਗਦਾ ਵੀ ਬਾਰਿਸ਼ ਕਦੋਂ ਹੋ ਜਾਂਦੀ ਹੈ।
ਕਿਹਦੇ ਵਾਂਗੂ?
ਦਿੱਲੀ ਵਾਂਗੂ, ਦਿੱਲੀ ਚ ਕਹਿੰਦੇ ਆਈ ਆ।
ਅੱਛਾ, ਮੈਂ ਤਾਂ ਸੁਣਿਆ ਨਹੀਂ ਕਦੇ ਵੀ ਦਿੱਲੀ ਚ ਆਏ ਆ, ਉਹ ਵੀ ਆਪਦੇ ਕੋਲ ਹੀ ਬਣਾਤਾ।
ਹੋਰ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਬਾਰਿਸ਼ ਆ ਜਾਵੇ।
ਕਦੋਂ ਕਿਹਾ ਤੈਨੂੰ? ਕਿਹਨੇ ਕਿਹਾ ਤੈਨੂੰ?
ਮੈਂ ਸੁਣਦੀ ਹੁੰਦੀ ਹੈਗੀ।
ਤੇਰੇ ਵਰਗੇ ਗੱਪ ਹੀ ਹੋਊ ਕੋਈ।
ਨਾ, ਜਿਹੜਾ ਤੁਸੀਂ ਤਾਰ ਤੇ ਕੱਪੜੇ ਰੱਖੇ ਨੇ, ਧੋਣ ਵਾਲੇ ਨੇ?
I don't know ਬੱਚੇ, ਕਿੱਥੇ ਨੇ?
ਟੰਗੇ ਤਾਂ ਪਏ ਨੇ ਬਾਹਰ।
ਅੱਛਾ, ਉਹਦਾ ਜੋ ਚੱਕੇ ਸੀ ਅੰਦਰੋਂ ਮੈਂ।
ਹਾਏ ਹਾਏ, ਫਿਰ ਉਹ ਕਰਤੇ ਗਿੱਲੇ?
ਗਿੱਲੇ ਤਾਂ ਤੈਂ ਕਰੇ ਨੇਗੇ, ਚੱਕ।
ਮੈਂ ਥੋੜੇ ਕਰੇ ਨੇਗੇ।
ਲੈ, ਸੁਣ ਲਓ। ਆਪਦੀ ਗਲਤੀ ਹੁਣ ਮੇਰੇ ਤੇ ਥੋਪੂਗੀ, ਦੇਖੀ। ਮੈਂ ਅੰਦਰੋਂ ਚੱਕ ਕੇ ਧਰੇ ਸੀਗੇ, ਮੈਂ ਕਿਹਾ ਲੈ ਪਾ ਕੇ ਜਾਊਂਗਾ, ਉਹ ਫਿਰ ਮੈਂ ਮੁੜ ਕੇ ਪਾ ਕੇ ਅੰਦਰੋਂ ਚੱਲ ਗਿਆ।
ਜਮੀ ਸੜਿਆ ਪਿਆ ਤੁਹਾਡਾ।
ਮੀਂਹ ਦੇ ਵਿੱਚ, ਮੀਂਹ 'ਚ ਵੀ ਨਹੀਂ ਲੜਨੋਂ ਹਟਦੀ ਹੈਗੀ ਭੈਣ ਜੀ। ਆਟਾ ਤਾਂ ਮੀਂਹ ਪੈ ਰਿਹਾ ਭਾਈ, ਗਿੱਲਾ ਹੋ ਜਾਊ ਆਟਾ, ਬਹਾਨਾ।
ਆਟਾ ਆਟਾ ਕਰਦੇ ਨੂੰ ਮੈਨੂੰ 2-3 ਦਿਨ ਹੋ ਗਏ, ਮੈਨੂੰ ਤਾਂ ਲੱਗਦਾ ਭਾਗਾਂ ਵਾਲੇ ਦਿਨ ਆਪਣੇ ਕਦੇ ਆਊਗਾ ਆਟੇ ਵਾਲਾ।
ਆਟੇ ਵਾਲਾ ਦਿਨ ਗਿਆ, ਭਾਗਾਂ ਵਾਲਾ ਦਿਨ ਥੋੜੀ।
ਮਤਲਬ ਜਿੱਦੇ ਕਣਕ ਧੋਤੀ ਸੀ, ਉਹਦੇ ਵੀ ਮੀਂਹ ਪੈ ਰਿਹਾ ਸੀਗਾ, ਜਿੱਦੇ ਆਟਾ ਲੈ ਕੇ ਆਉਣਾ ਉਹਦੇ।
ਸਾਡੇ ਆਟੇ ਸੱਚੀ ਗੱਲ ਆਈ, ਸਾਡੇ ਆਟੇ ਤੇ ਗ੍ਰਹਿ ਆ ਗਿਆ ਬਾਈ। ਕਣਕ ਧੋਤੀ ਉਹਦੇ 2 ਦਿਨ ਮੀਂਹ ਪਿਆ ਲਗਾਤਾਰ। ਜਿੱਦੇ ਮੈਂ ਧੋਤੀ ਉਹਦੇ ਵੀ ਮੀਂਹ ਪਿਆ।
ਨੀਚੇ ਵਿਛਾਏ ਤੇ ਜਦੇ ਮੀਂਹ ਆ ਜਾਂਦਾ ਸੀ, ਜਦੋਂ ਵੀ ਬਾਹਰੇ ਕੱਢਦੇ ਨੀਚੇ ਵਿਛਾਏ ਜਦੇ ਮੀਂਹ ਆ ਜਾਇਆ ਕਰੇ।
ਨਾਲ ਦੀ ਨਾਲ ਮੀਂਹ, ਉਦੋਂ ਹੀ ਮੀਂਹ
ਹੁਣ ਆਟਾ ਚੱਕ ਕੇ ਲੈ ਕੇ ਆਉਣਾ ਸੀਗਾ।
ਹੁਣ ਫੇਰ ਮੀਂਹ ਪੈਣ ਲੱਗ ਰਿਹਾ। ਇਹ ਐਂ ਕਹਿ ਰਿਹਾ ਰੱਬ ਆਪਾਂ ਨੂੰ ਵੀ ਤੁਸੀਂ ਖਾਓ ਨਾ ਰੋਟੀਆਂ, ਐਵੇਂ ਹੀ ਖਾ ਖਾ ਕੇ ਫੁੱਲੀ ਜਾਂਦੇ ਹੋਗੇ।
ਡਾਈਟ ਕਰੋ।
ਡਾਈਟ ਤੇ ਰਹੋ ਵੀ।
ਤੁਸੀਂ ਡਾਈਟ ਤੇ ਰਹੋ, ਮੈਂ ਤਾਂ ਜੀ ਫਿਰ ਪਤਲੀ।
ਮੈਂ ਤਾਂ ਡਾਈਟ ਤੇ ਆ, ਦੇਖੋ ਢਿੱਡ ਮੇਰਾ ਡਾਈਟ ਤੇ ਹੈਗਾ।
ਤੁਹਾਨੂੰ ਲੋੜ ਆ ਡਾਈਟ ਦੀ।
ਤੁਹਾਨੂੰ ਨਹੀਂ ਹੈਗੀ। ਅਮਰੂਦ ਅਮਰਾਦ ਕੋਈ ਲੱਗਿਆ ਹੀ ਨਹੀਂ ਹੈਗਾ ਹੋਰ। ਹੈਂ?
ਆ ਦੇਖੋ, ਆਟਾ ਮੁੱਕਣ ਕਾਰਨ ਚੌਲ ਬਣੇ ਆ ਮਿੱਠੇ।
ਆਏ ਹਾਏ ਹਾਏ, ਇਹ ਤਾਂ ਪਾ ਫਿਰ ਕੌਲੀ ਚ।
ਇਹ ਗੁਰਲੀਨ ਵਾਸਤੇ ਬਣਾਏ ਸੀਗੇ, ਮਤਲਬ ਅੱਧਾ ਬਣ ਗਏ।
ਦੇਖੋ, ਇਹ ਆਪਣਾ ਵੀ ਕੋਟਾ ਪੂਰਾ ਹੋਊਗਾ।
ਇਹ ਆ।
ਇਹ ਕਿਹਦੇ ਨੇ?
ਇਹ ਫਤਿਹ ਹੋਣੇ।
ਲੈ।
ਦੋ ਥਾਵੇਂ ਬਣਾਉਣੇ ਪੈ
ਦੋ ਦੋ, ਚਾਹੇ ਨਮਕੀਨ ਖਾ ਲਓ, ਚਾਹੇ ਮਿੱਠੇ ਖਾ ਲਓ, ਆਪਸ਼ਨ ਆ ਗਈ। ਉਹ ਸ਼ੱਕਰ ਵਾਲੇ ਨੇ?
ਮੇਰੇ ਦੁੱਗਣੀ ਖੇਚਲਾਂ ਕਰਾਉਣੇ ਆ, ਹਾਂ, ਸ਼ੱਕਰ ਵਾਲੇ।
ਐ ਤਾਂ ਤਿੱਗਣੀ ਨਹੀਂ ਹੋਈ ਹਜੇ ਤੇਰੀ, ਹਜੇ ਤਾਂ ਮੈਂ ਸੜਤਾ ਤੈਨੂੰ। ਮੈਂ ਕਹਿੰਦਾ ਵੀ ਚੱਲ ਕੋਈ ਨਾ, ਵਿਚਾਰੀ ਗਰੀਬੜੀ ਆ।
ਅੱਛਾ, ਤੂੰ ਕੀ ਕਰਾਉਂਦਾ ਫਿਰ?
ਫਿਰ ਮੈਂ ਕੋਈ ਹੋਰ ਚੌਲ ਤੇ ਕਹਿੰਦਾ ਵੀ ਆਹ ਚੌਲ ਬਣਾ ਯਾਰ, ਇਹ ਨਹੀਂ ਮੈਨੂੰ ਵਧੀਆ, ਵਿੱਚ ਪਾ ਕੇ।
ਪਕੌੜੇ ਪਕੌੜੇ ਬਣਾ ਦੇਣੇ ਆ ਫਿਰ।
ਪਕੌੜੇ ਨਾ ਕਿਤੇ ਹੋਰ ਮਾਲਪੂੜੇ ਬਣਾ ਲੈਂਦਾ। ਮੀਂਹ ਪੈ ਰਿਹਾ ਹੈਗਾ, ਮਾਲਪੂੜਿਆਂ ਦੀ ਉਹ ਆ ਕਿ ਨਹੀਂ ਗਾਇਸ? ਮਾਲਪੂੜਿਆਂ ਦਾ ਮੌਸਮ ਹੈਗਾ, ਮੀਂਹ ਪੈਂਦੇ ਤਾਂ ਖਾਣੇ ਚਾਹੀਦੇ ਨੇਗੇ ਨਾਲੇ।
ਐਨੀ ਖੇਚਲਾਂ ਨਹੀਂ।
ਰੱਬ ਖੁਸ਼ ਹੋ ਜਾਂਦਾ ਹੁੰਦਾ ਜੇ ਬਣਾ ਦੋਏ।
ਨਹੀਂ, ਜੇ ਕਿਸੇ ਨੇ ਬਣਾਏ ਨੇ, ਉਹ ਸਾਨੂੰ ਸੁਨੇਹਾ ਦੇ ਦਿਓ, ਅਸੀਂ ਆ ਜਾਵਾਂਗੇ।
ਇਹਨੂੰ ਤਾਂ ਛੇਤੀ ਬੁਲਾ ਲਓ, ਹੁਣ ਤਾਂ ਕੰਮ ਕਾਰ ਕਰ ਤੂੰ ਕਰਕੇ ਮੈਨੂੰ ਤਾਂ ਪਾ ਦੇ। ਹਾਏ, ਡਿੱਗਿਆ ਸੀ। ਆ ਪਾ ਦੇ ਮਾੜਾ ਜਿਹਾ।
ਪਾਤਾ ਸੀ।
ਚਾਵਲ।
ਰੱਬ ਨੇ ਪਾਤਾ ਸੀ ਲੰਬਾ।
ਆ ਫਿਸਲ ਗਿਆ ਸੀ ਇੱਕ ਪੈਰ, ਕੋਈ ਗੱਲ ਨਹੀਂ।
ਫਿਸਲ ਗਿਆ ਸੀ ਨਾ ਫਿਰ ਗਾਣਾ।
बड़े बड़े शहरों में छोटी छोटी बातें होती रहती हैं, लेकिन बड़े बड़े पिंडों में भी होती हैं।
ਠੀਕ ਹੈ, ਹੁਣ ਕੀ ਖਾਣਾ ਤੁਸੀਂ, ਮਿੱਠੇ ਨੂਣ ਵਾਲੇ?
ਮਿੱਠੇ ਮਿੱਠੇ ਚੌਲ ਪਾ ਦੇ। ਕੀ ਲੱਭਦੀ ਹੈ ਰੁਕਸੀ? ਕੌਣ ਹੋ ਗਿਆ? ਲੱਭਦੀ ਫਿਰਦੀ ਹਾਂ।
ਫਤਿਹ ਕਹਿੰਦਾ ਕਹਿੰਦਾ ਮੰਮਾ ਆਥਣੇ ਵੀ ਕਹਿੰਦਾ ਆਪਾਂ ਚੌਲੇ ਖਾਵਾਂਗੇ।
ਹਾਂ। ਹੂੰ।
ਮੈਂ ਨਹੀਂ ਪੁੱਤ, ਚੱਲ ਤਾਂ ਆਟਾ ਆ ਜਾਣਾ ਹੱਥ ਨੂੰ ਤਾਂ।
ਹੂੰ।
ਨਹੀਂ ਕਹਿੰਦਾ ਆਪਾਂ ਮੰਮਾ ਚੌਲੇ ਬਣਾ ਲਾ ਇਕੱਠੇ, ਕਹਿੰਦਾ ਆਪਾਂ ਚੌਲੇ ਖਾ ਲਾਂਗੇ।
ਚੌਲ ਪਸੰਦ ਨੇ ਉਹਨੂੰ, ਆਹੀ ਰੱਖਦੀ ਉਹਦੇ ਖਾ ਲੂਗਾ।
ਇਹ ਨਹੀਂ ਖਾਂਦਾ ਹੈਗਾ ਉਹ, ਨੂਣ ਵਾਲੇ ਖਾਂਦਾ।
ਹਾਂ, ਆ ਨੂਣ ਵਾਲੇ ਪਏ ਤਾਂ ਸੀ ਨੇ ਫਿਰ ਨੂਣ ਵਾਲੇ।
ਹਾਂ, ਹੋਰ ਬਚ ਜਾਣਗੇ, ਨਹੀਂ ਹੋਰ ਬਣਾ ਦੂੰਗੀ, ਰੋਟੀ ਬਣਾ ਦਾਂਗੇ, ਚੌਲ ਖਾ ਖਾ ਕੇ ਦੱਸ ਮੋਟੇ ਹੋਈ ਜਾਣਾ।
ਆਹੋ ਠੀਕ ਆ ਭਾਈ, ਸਾਡਾ ਕੀ ਆ, ਅਸੀਂ ਤਾਂ ਜਿਹੜੀ ਚੀਜ਼ ਮਿਲ ਗਈ ਉਹੀ ਖਾ ਲੈਣੀ ਹੈਗੀ।
ਲਓ ਜੀ।
ਅਸੀਂ ਕਿਹੜਾ ਇਹ ਹੈਗਾ ਵੀ ਨਖਰੇ ਕਰਨੇ ਨੇਗੇ।
ਹਾਏ ਹਾਏ ਹਾਏ,
ਆਦੇ ਹੁਣ ਆਹ ਚੌਲ ਮਿਲ ਗਏ ਮਾੜੇ ਜੇ ਕਟੋਰੀ, ਇਹ ਖਾ ਲਾਂਗੇ।
ਰਾਪਸੀ ਦੇਖੀ ਭਿੱਜ ਗਏ, ਮਾਸੀ ਗਿਆ ਮੀਂਹ ਚ ਦੇਖ ਲੈ।
ਰੌਕਸੀ ਤੈਨੂੰ ਨਹੀਂ ਮਿਲਦੇ ਹੈਗੇ ਚੌਲ, ਜੀਭਾਂ ਮਾਰਦੀ ਦੇਖੀ। ਲੈ, ਮੈਂ ਤਾਂ ਇੱਥੇ ਬਹਿ ਕੇ ਖਾ ਲੈਣਾ ਭਾਈ। ਓਹੋ, ਬਾਤੀ ਨਾਲ ਭਰ ਕੇ।
ਲੈ ਆ ਆਉਂਦੀ ਆ ਰੌਕਸੀ ਮੋਬਾਈਲਾਂ ਲੈਂਦੀ।
ਚੱਲ ਉਧਰ, ਤੈਨੂੰ ਕੋਈ ਨਹੀਂ ਮਿਲਦੇ ਹੈਗੇ, ਚੱਲ ਕੰਮ ਕਰ ਆਪਦਾ।
ਮੇਰੇ ਡੋਂਗਾ ਦੇ ਦੇ, ਕਹਿੰਦਾ ਮੇਰੇ ਉੱਧਰ ਨੂੰ ਕਰ ਦੇ ਕਿਤੇ।
ਚੱਲ ਕਹਿੰਦੇ ਦੇ ਦੋ, ਐ ਕਾਹਨੂੰ ਕਰਦੇ ਹੋਗੇ।
ਹੁਣ ਇਹ ਬਿੱਲੀ ਦੀ ਤਾਕ 'ਚ ਖੜੀ ਆ, ਆਲਾ ਦੁਆਲਾ ਤਾਂ ਨਹੀਂ ਜਾਂਦੀ।
ਬਿੱਲੀ ਮੀਂਹ ਪੈਂਦੇ ਚ ਨਹੀਂ ਆਉਂਦੀ ਹੈਗੀ। ਬਿੱਲੀ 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 ਬਿੱਲੀ, ਉਸ ਬਿੱਲੀ ਕੋਠੇ ਤੇ ਉੱਪਰ ਪੌੜੀ ਲਾ ਕੇ, ਪੌੜੀ ਤੇ ਪੌੜੀ ਤੇ ਪੌੜੀ ਤੇ ਪੌੜੀ ਤੇ ਪੌੜੀ ਤੇ।
ਚੜ ਜੂ ਸਾਲਾਂ ਤੋਂ ਦੇਖ ਲੱਗੇ ਹੋਣਾ।
ਦੇਖ ਕਿੱਡਾ ਜ਼ੋਰ ਲੱਗ ਰੱਖਿਆ। ਹੈ ਨਹੀਂ ਗੀ, ਹੈ ਨਹੀਂ ਗੀ, ਹੈ ਨਹੀਂ ਗੀ। ਬਾਕੀ ਬਾਕੀ ਭੱਜ ਗਈ, ਭੱਜ ਗਈ, ਭੱਜ ਗਈ।
ਹਾਏ,
ਕਹਿੰਦੀ ਮੈਂ ਤਾਂ ਖਾ ਜਾਂਦੀ ਬਿੱਲੀ ਨੂੰ।
ਹੋਰ ਕੀ ਨਾ।
ਆ ਦੇਖੋ, ਚਲੋ ਗਾਇਸ, ਮੈਂ ਤਾਂ ਆਪਣੇ ਚੌਲ ਖਾਣਾ, ਚੌਲ ਖਾ ਕੇ ਫਿਰ ਅੰਦਰ ਚੱਲਦੇ ਆਂਗੇ, ਜਾ ਕੇ ਆਪਦੇ ਕੰਮ ਕਾਰ ਦੇਖਦੇ ਹਾਂ।
ਹੂੰ।
ਕੋਈ ਮਾੜੇ ਮੋਟੇ ਨਿੱਕੇ ਮੋਟੇ ਕਿਉਂ ਸਿਰ ਕੁੱਟਦੀ ਹੈਗੀ, ਮਾਲਸ਼ ਕਰਦੇ ਜੇ ਬਾਹਲੀ ਔਖੀ ਆ।
ਆਹੋ, ਮੈਂ ਤਾਂ ਆਏ ਪਤਾ ਸੀਗਾ, ਮੈਂ ਹੱਥ ਲਾਇਆ ਜਦੋਂ ਕਿ ਮਾਲਸ਼ ਕਰਦੇ।
ਹੋਰ ਕੀ ਕਰੀਏ ਫਿਰ।
ਹਾਂ, ਚਲੋ।
ਮੀਂਹ ਪੈਂਦੇ ਜਿਵੇਂ ਕਹਿੰਦੇ ਕੜਾਹੀ ਖਾਣੀ ਚਾਹੀਦੀ ਹੈਗੀ, ਤਾਂ ਕਰਕੇ ਮੀਂਹ ਵਧੀਆ ਖੁੱਲ੍ਹ ਕੇ ਪੈ ਜਾਂਦਾ ਹੁੰਦਾ।
ਕੜਾਹੀ ਨਹੀਂ ਹੁੰਦਾ ਹੈਗਾ।
ਮਿੱਠੇ ਚੌਲ ਨੇ ਸ਼ੱਕਰ ਵਾਲੇ, ਕੜਾਹੀ ਵਰਗੇ ਹੁੰਦੇ ਨੇ।
ਕੜਾਈ ਕੜਾਈ ਪਤਾ ਕਿਹਦੇ ਕਰਦੇ ਹੁੰਦੇ ਨੇਗੇ?
ਨਾਲ ਅੱਜ 15 ਅਗਸਤ ਹੈਗੀ, 15 ਅਗਸਤ ਹੈ ਨਾ, ਬੱਚਿਆਂ ਦਾ ਪ੍ਰੋਗਰਾਮ ਖਰਾਬ ਹੋ ਗਿਆ ਹੋਊਗਾ।
ਪੀਲੇ ਚੌਲ ਬਣਦੇ ਹੁੰਦੇ ਆ ਬੰਦ ਨਹੀਂ, ਉਹਦਾ ਉਹ 'ਚ ਬਣਦੇ ਹੁੰਦੇ ਨੇ।
ਕਰਦੇ 15 ਅਗਸਤ ਤੇ
ਨਹੀਂ, 15 ਅਗਸਤ ਤੇ ਨਹੀਂ ਬਣਦੇ ਹੁੰਦੇ, ਉਹ ਤੇ ਬਣਦੇ ਨੇ, ਪਤਾ ਨੀ ਕਾਹ ਤੇ ਬਣਦੇ ਨੇ, ਬਣਦੇ ਹੁੰਦੇ ਨੇ ਜਦੋਂ ਚਾ ਉਹ ਚੜਾ ਚਾ ਚੌਲ ਜਿਹਦੇ ਪਤੰਗ
ਪਤਾ ਨਹੀਂ ਕੀ ਹੋਈ ਜਾਂਦਾ ਇਹਨੂੰ, ਹਿੱਲੀ ਵੀ ਫਿਰਦੀ ਐ ਐਵੇਂ।
ਨਹੀਂ, ਜਿਹਦੇ ਪਤੰਗ ਉਡਾਉਂਦੇ ਹੁੰਦੇ ਨੇ, ਉੱਧਰ ਨਹੀਂ ਬਣਾਉਂਦੇ ਹੁੰਦੇ।
ਬਸੰਤ ਪੰਚਮੀ ਦੇ ਪਤਾ ਨਹੀਂ ਬਣਾਉਂਦੇ ਹੋਣੇ, ਸਾਡੇ ਤਾਂ ਬਣਾਏ ਨਹੀਂ ਕਦੇ।
ਹਾਂ, ਹੁੰਦੇ ਹੋਣਗੇ, ਤੁਸੀਂ ਬਣਾਇਆ ਕੀ ਹੋਇਆ?
ਕਿੰਨਾ ਕਿੰਨਾ ਦੇ ਬਣਾਉਂਦੇ ਨੇ, ਕਮੈਂਟ ਕਰਕੇ ਦੱਸਿਓ ਵੀ ਕੌਣ ਕੌਣ ਬਣਾਉਂਦੇ ਨੇ।
ਹਾਂ,
ਚਲੋ ਕਰ ਲਓ ਕੰਮ, ਜਾਓ ਮੈਨੂੰ ਚੌਲ ਖਾਣ ਦਿਓ।
ਠੀਕ ਹੈ।
ਆ ਰੌਕਸੀ ਅੰਦਰ ਦੇਖੀਏ ਕੀ ਕਰ ਰਹੀ ਤੇਰੀ ਮਾਲਕਨ, ਕੀ ਕਰ ਰਹੀ?
ਸਮਾਨ ਲਾ ਰਹੀ ਹਾਂ ਤੁਹਾਡਾ, ਵਰਦੀ ਤਿਆਰ ਕਰ ਰਹੀ ਹਾਂ ਫਿਰ ਪਾਉਣ ਵਾਸਤੇ।
ਕਰ ਦੋ ਫਿਰ, ਮੌਕੇ ਤੇ ਮੈਂ ਖੜਾ ਹੁੰਨਾ ਉਦੋਂ ਤੁਸੀਂ ਵਰਦੀ ਤਿਆਰ ਕਰਨ ਲੱਗ ਜਾਂਦੇ ਹੋਗੇ।
ਆਹੋ, ਬਾਹਰ ਸਮਾਨ ਵੀ ਮੈਨੂੰ ਲਾਉਣਾ ਪੈਂਦਾ ਵਰਦੀ ਤੇ ਡੇਲੀ ਰੋਜ਼।
ਹੁਣ ਡੇਲੀ ਦੀ ਰੂਟੀਨ ਹੈ ਤਾਂ ਤੁਹਾਡੀ, ਦੇਖੋ ਜੀ
ਇਹ ਚੀਜ਼ ਪ੍ਰੈਸ ਕਰਨਾ ਹੱਕ ਬਣਦਾ ਜੀ, ਸਮਾਨ ਤਾਂ ਲਾਏ ਸਾਰੇ। ਹਾਂ,
ਇਹ ਵੀ ਤੁਹਾਡਾ ਹੀ ਹੱਕ ਹੈਗਾ ਸਮਾਨ ਲਾਉਣਾ ਵੀ।
ਅੱਛਾ।
ਬੰਦੇ ਨੂੰ ਬਸ ਕਾਹਲੀ ਹੁੰਦੀ ਹੈ ਕਈ ਵਾਰ, ਉਹ ਚੱਕ ਕੇ ਫਿਰ ਵਰਦੀ ਪਾ ਕੇ ਨਾਲ ਦੀ ਨਾਲ ਨਿਕਲ ਜਾਂਦਾ ਗਾ।
ਹਾਏ ਹਾਏ
ਕਿੱਥੇ ਫਿਰ ਉਹ ਸਮਾਨ ਲਾਉਣ ਬੈਠਦਾ ਹੈਗਾ।
ਆਪ ਲਾ ਕੇ ਰੱਖ ਲਿਆ ਕਰੋ।
ਆਪ ਨੂੰ ਟਾਈਮ ਨਹੀਂ ਹੁੰਦਾ ਨਾ ਮੇਰੇ ਕੋਲ।
ਅੱਜ ਔਖਾ
I am very busy day.
ਲਾਹਣਾ ਦੇਖੀ।
ਕੀ ਹੋਇਆ?
ਮੇਰੇ ਅੰਗੂਠੇ 'ਚ ਪੀਕ ਪੈ ਗਈ।
ਦਿਖਾਓ।
ਬਹੁਤ ਚੀਸ ਪੈਂਦੀ ਹੈ, ਲਹਿੰਦਾ ਨਹੀਂ ਹੈਗਾ ਸਮਾਨ।
ਲਾਲ ਲਾਲ ਹੋ ਰਿਹਾ ਨਾ, ਸਵੈਲਿੰਗ ਹੋ ਗਈ।
ਹੋਰ ਬਹੁਤ ਜ਼ਿਆਦਾ ਦਰਦ ਹੋ ਰਿਹਾ ਹੈਗਾ।
ਚਲ ਕੋਈ ਨਾ ਬੱਚੇ।
ਨਾ ਤਾਂ ਬਟਨ ਖੁੱਲ ਰਹੇ ਨੇ, ਸਿਰ ਮਸਾਂ ਪਾਇਆ ਬੱਚਿਆਂ ਦੇ ਅੱਜ ਮੈਂ। ਬਹੁਤ ਔਖਾ ਹੋਇਆ ਪਿਆ, ਪੇਨ ਹੋ ਰਿਹਾ ਬਹੁਤ ਜ਼ਿਆਦਾ।
ਕੋਈ ਨਹੀਂ, ਕੋਈ ਨੀ।
ਕੋਈ ਨਹੀਂ, ਕੋਈ ਨਹੀਂ ਕਰਕੇ ਸਰ ਕੋਈ ਨਾ, ਕੋਈ ਨਾ ਕਹਿ ਕੇ ਸਰ ਜਾਂਦਾ ਤੁਹਾਨੂੰ ਤਾਂ।
ਰੱਬ ਤੇਰਾ ਅੰਗੂਠਾ ਠੀਕ ਕਰ ਦੇਵੇ।
ਹੁਣ ਆਟਾ ਲਿਓ, ਚੱਕ ਲਿਓ, ਮੀਂਹ ਹਟ ਗਿਆ ਜੇ।
ਦੇਖਦਾਂਗਾ।
ਫਿਰ ਡਿਊਟੀ ਵਗ ਜਾਓਗੇ, ਫਿਰ ਅੱਜ ਫੇਰ ਨਹੀਂ ਆਉਣਾ ਤੁਸੀਂ ਨੇ, ਆਟਾ ਫੇਰ ਰਹਿ ਜਾਊਗਾ।
ਤੁਹਾਨੂੰ ਤਾਂ ਫੁਲਕੇ
ਫਿਰ ਅਸੀਂ 3 ਦਿਨ ਚੌਲ ਖਾਈ ਜਾਵਾਂਗੇ ਹੁਣ।
ਤੁਹਾਨੂੰ ਤਾਂ ਫੁਲਕੇ ਖਵਾਵਾਂਗੇ।
ਨਾ ਫੁਲਕੇ ਚੌਲ ਰਿੰਨ ਕੇ ਖਾਵਾਂਗੇ ਅਸੀਂ ਤਾਂ।
ਟੈਨਸ਼ਨ ਨਾ ਲੈ। ਫਿਰ ਰਹਿਣ ਲਓ।
ਹੋਰ?
ਚੌਲਾਂ ਦਾ ਆਟਾ ਕੁੱਟ ਲਓ।
ਹੋਰ?
ਚੌਲਾਂ ਦੀ ਰੋਟੀਆਂ ਖਾਇਆ ਕਰੋ।
ਰੋਟੀ ਵੀ ਬਣ ਜਾਂਦੀ ਹੈ ਚੌਲਾਂ ਦੀ?
ਚੌਲਾਂ ਦੇ ਆਟੇ ਦੀ ਬਣਦੀ ਹੋਆ।
ਬਣਦੀ ਤਾਂ ਹੈਗੀ, ਬਣਾਈ ਨਹੀਂ ਨਾ ਕਦੇ ਆਪਾਂ।
ਤੇ ਬਣਾ ਲਿਓ, ਐਕਸਪੈਰੀਮੈਂਟ ਸਹੀ।
ਨਾ ਕਰਕੇ ਦੇਖ।
ਕਦੇ ਕੀ, ਅੱਜ ਆਟਾ ਹੈ ਨਹੀਂਗਾ, ਦੇਖੋ, ਐਕਸਪੈਰੀਮੈਂਟ ਕਰੋ।
ਹੁਣ ਬਣਾਏ ਪੈਣਗੇ, ਹੁਣ ਖੇਚਲਾ ਕਾਹਨੂੰ ਕਰਨੀ ਹੈਗੀ ਆਪਾਂ।
ਮੈਨੂੰ ਲੱਗਦਾ ਮੀਂਹ ਵੱਧ ਆ ਗਿਆ ਬਾਹਰ।
ਵੱਧ ਆ ਗਿਆ?
ਲੱਗਦਾ ਮੈਨੂੰ। ਨਾ ਬਾਈ, ਵੱਧ ਹੈਗਾ। ਦੇਖੀ। ਹੁਣ ਨਹੀਂ ਆਉਣਾ। ਦੇਖ, ਖਾਸਾ ਪੈ ਰਿਹਾ ਮੀਂਹ।
ਕਿੰਨਾ?
ਖਾਸਾ ਪੈ ਰਿਹਾ। ਹੁਣ ਨਹੀਂ ਆਉਣਾ ਆਟਾ ਤੇਰਾ।
ਵਧੀਆ ਜਾਂਦਾ ਗਾ, ਮੈਂ ਤਾਂ ਕਹਿੰਦੀ ਆਟਾ ਚੱਕ ਲਿਆ।
ਦੇਖ ਲੈ, ਮੈਂ ਕਿਹੜਾ ਝੂਠ ਬੋਲਦਾ।
ਕਣੀ ਤੀ ਨਾ, ਮੈਂ ਕਿਹਾ ਵੀ ਆਟਾ ਚੱਕ ਲਿਆ, ਤੇ ਤੋਂ ਚੱਕਿਆ ਗਿਆ।
ਕੋਈ ਨਾ ਬੱਚੇ, ਕੋਈ ਨਾ, ਪਰਸੋਂ ਨੂੰ ਲੈ ਆਉਂਗਾ। ਆਓ ਦੇਖੋ ਗਾਇਸ, ਹੁਣ ਆਟਾ ਚੱਕਣ ਪਿੱਛੇ ਮੈਨੂੰ ਗੱਡੀ ਲਿਜਾਣੀ ਪਊਗੀ ਇਹਦੀ।
ਨੇੜਨੀ ਪਊਗੀ ਗੱਡੀ।
ਹੋਰ ਕੀ, ਹੁਣ ਮੀਂਹ ਚ ਲਿਬੜੂਗੀ।
ਚੱਲ ਜੀ, ਐਂ ਕਰ, ਜੇ ਤੁਸੀਂ ਡਿਊਟੀ ਤੇ ਤੁਸੀਂ ਗੱਡੀ ਲੈ ਕੇ ਗਏ, ਪਹਿਲਾਂ ਆਟਾ ਚੱਕ ਕੇ ਸੁੱਟ ਜਿਓ।
ਐਂ ਕਰ ਲਾਂਗੇ। Very good, good idea.
ਕੱਢੋਗੇ ਤਾਂ ਸਹੀ।
ਗੁੱਡ ਆਈਡੀਆ ਬੱਚੇ, ਸ਼ਾਬਾਸ਼। ਤੈਨੂੰ ਮੈਡਲ ਦਵਾ ਕੇ ਲਿਆਉਂ ਜਾਊਂਗਾ ਮੈਂ ਕਿੱਥੋਂ।
ਕਿੱਥੋਂ?
ਕਿਸ ਦਾ ਵਾਧੂ ਪਿਆ ਹੋਇਆ?
ਗਾਲਾਂ ਦਾ ਮੈਡਲ ਹੋ ਕੇ ਪਾਉਣਾ।
ਕਿਸ ਦਾ ਵਾਧੂ ਪਿਆ, ਉਹ ਚੱਕ ਕੇ ਆਪਾਂ ਚੱਕ ਲਿਆਵਾਂਗੇ, ਚੱਕ ਕੇ ਤੇਰੇ ਘਰ ਪਾ ਦਾਂਗੇ।
ਪੈਣੇ ਫੌਜੀ ਵਾਲੇ।
ਹਾਂ, ਫੌਜੀ ਵਾਲੇ ਇਹਦੇ ਵਾਸਤੇ ਰੱਖੇ ਨੇ, ਫੌਜੀਆਂ ਵਾਲੇ। ਫੌਜੀਆਂ ਵਾਸਤੇ ਲੜਾਈ ਲੜਨੀ ਪੈਂਦੀ ਹੈਗੀ। ਤੈਂ ਕਿਹੜੀ ਲੜਾਈ ਲੜੀ ਆ? ਆਪ ਇਹ ਘਰੇ ਲੜਾਈਆਂ ਲੜਦੀਆਂ ਨੇਗੀਆਂ, ਉਹ ਮੈਡਲ ਇਹਨਾਂ ਨੂੰ ਮਿਲਦੇ ਨੇ ਘਰੇ ਲੜਾਈਆਂ ਲੜਨ ਪਿੱਛੇ। ਫੌਜੀ ਤੋਂ ਵੀ ਵੱਧ ਕੇ ਹੁੰਦੇ ਨੇ ਤੁਹਾਡੇ ਵਾਲੀ ਲੜਾਈਆਂ ਤਾਂ। ਉਹ ਤਾਂ ਸਰਹੱਦਾਂ ਤੇ ਲੜਦੇ ਨੇ ਦੇਸ਼ ਪਿੱਛੇ, ਇਹ ਲੜਦੀਆਂ ਨੇ ਘਰ ਦੀ ਸਰਹੱਦ ਦੇ ਅੰਦਰ ਅੰਦਰ। ਘਰ ਦੀ ਸਰਹੱਦ ਦੇ ਵਿੱਚ ਸਾਡਾ ਕੀ ਕੀ ਹੋ ਰਿਹਾ ਹੈਗਾ।
ਪੁਲਿਸ ਵਾਲੇ
ਨਾ ਭਾਈ, ਤੁਹਾਡੇ ਮੈਡਲ ਤਾਂ ਤੁਹਾਡੇ ਤਾਂ ਵੱਖਰੇ ਹੀ ਬਣੇ ਹੋਏ ਨੇ ਤੁਹਾਡੇ ਵਾਲੇ ਮੈਡਲ।
ਅੱਛਾ।
ਜਿਹੜੀਆਂ, ਹਾਂ, ਘਰ ਦੇ ਘਰੇ ਲੜਾਈ ਲੜਨ ਵਾਲੀਆਂ ਹੁੰਦੀਆਂ ਨੇਗੀਆਂ, ਉਹਨਾਂ ਦੇ ਮੈਡਲ।
ਨਹੀਂ ਲੜਦੇ ਹੈਗੇ।
ਤੁਸੀਂ ਕਿੱਥੇ ਲੜੇ ਹੋਗੇ?
ਲੜੇ ਆ।
ਤੁਸੀਂ ਤਾਂ ਬੰਦੇ ਨੂੰ ਆਹ ਲੜੋ ਤਾਂ ਤਾਂ ਜੇ ਕਹਿਣਾ ਤੂੰ ਕੰਪੀਟੀਸ਼ਨ ਹੋਵੇ ਤੁਹਾਡਾ ਕਿਸੇ ਨਾਲ, ਬੰਦੇ ਨਾਲ ਕੰਪੀਟੀਸ਼ਨ ਨਹੀਂ ਹੁੰਦਾ, ਵਿਚਾਰੇ ਬੰਦੇ ਚੁੱਪ ਕਰ ਜਾਂਦੇ ਨੇ, ਇਹ ਲੜਦੀਆਂ ਨੇ ਤਾਂ। ਇਹਨਾਂ ਨੂੰ ਲੜਨ ਦੀ ਲੋੜ ਹੀ ਨਹੀਂ ਪੈਂਦੀ। ਮੇਰੇ ਵਰਗਾ ਹੁੰਦਾ ਵਿਚਾਰਾ ਚੁੱਪ ਕਰਕੇ ਬਹਿ ਜਾਂਦਾ ਗਾ।
ਉੱਤੇ ਹੀ ਚੱਕਦੇ ਹੈਗੇ, ਆਪਾਂ ਕਹਿੰਦੇ ਬਸ।
Oh my God. Oh Roxy, it is very scary.
ਚਾਵਲ ਕੀ ਰੱਖਦੇ।
ਹਾਂ, ਚੱਲ ਭੱਜ ਬਾਹਰ, ਮੀਂਹ ਚ ਨਾ ਗਿਆ, ਚੱਲ।
ਜਾਂਦੀ ਆ ਨਾਲ ਨਾਲ ਨਾਲ।
ਨਾ ਨਾ ਕਹਿੰਦੀ, ਬਸ ਠੰਡ ਲੱਗਦੀ ਹੈ, ਠੰਡਾ ਪਾਣੀ ਉਧਰ ਜਾਣਾ ਕਹਿੰਦੇ ਬਾਰੇ।
ਉਧਰ ਪਤਾ ਨਹੀਂ ਕੀ ਰੱਖਿਆ। ਚਲੋ ਠੀਕ ਹੈ ਗਾਇਸ, ਮੀਂਹ ਦਾ ਮੌਸਮ ਆ, ਮੈਨੂੰ ਲੱਗਦਾ ਮੈਨੂੰ ਵੀ ਅੱਜ ਗੱਡੀ ਗੁੱਡੀ ਲੈ ਕੇ ਜਾਣੀ ਪਊਗੀ, ਐਵੇਂ ਤਾਂ ਮੇਰਾ ਵੀ ਨਹੀਂ ਜਾਇਆ ਜਾਣਾ ਹੈਗਾ। ਨਹੀਂ ਤਾਂ ਮੋਟਰਸਾਈਕਲ ਤੇ ਵਗ ਜਾਂਦੇ ਆਰਾਮ ਨਾਲ, ਅੱਜ ਗੱਡੀ ਲੈ ਕੇ ਆਵਾਂਗੇ ਉਦੋਂ ਵੀ ਆਰਾਮ ਨਾਲ। ਠੀਕ ਹੈ ਜੀ।
ਮੈਂ ਫੇਰ ਸਮਾਨ ਲਾਉਣ ਬਹਿ ਗਈ ਆ ਕੇ।
ਦੇਖੋ, ਮੇਰੇ ਪਿੱਛੇ ਹੀ ਆ ਗਈ ਸੀ ਸਮਾਨ ਛੱਡ ਕੇ, ਸਮਾਨ ਲਾਉਂਦੀ ਲਾਉਂਦੀ।
ਛੱਡ ਕੇ ਤੈਂ ਛੜਾਤਾ ਸੀਗਾ। ਮੈਂ ਪਤਾ ਨਹੀਂ ਕਿੰਨਾ ਕੁ ਮੀਂਹ ਆ ਗਿਆ।
ਤੇ ਦੇਖੋ ਗਾਇਸ, ਸਾਡੀ ਫੋਟੋ ਲੱਗੀ ਹੋਈ, ਸੋਹਣੀ ਲੱਗਦੀ ਹੈ।
ਹਾਂ, ਅਸੀਂ ਉਹ ਲਵਾਤੀ ਫੋਟੋ।
ਉਹ ਉੱਪਰ ਲਾਤੀ ਫੋਟੋ, ਦੇਖੋ।
ਦਿਖਾਈ ਨਹੀਂ ਸੀ ਆਪਾਂ ਨੇ ਹਨਾ, ਲਵਾ ਦਿਖਾਵਾਂਗੇ।
ਦੇਖੋ ਜੀ।
ਸੋਹਣੀ ਲੱਗਦੀ ਆ। ਹੈ ਨਹੀਂ ਸੀ ਕੋਈ ਫੋਟੋ ਅੰਦਰ ਵੀ ਸੋਹਣੀ ਲੱਗਦੀ ਆ।
ਇੱਕ ਇਹ ਫੋਟੋ ਸੀ, ਬਾਕੀ ਇੱਕ ਆ ਵਿਆਹ ਦੀ ਫੋਟੋ ਸੀ ਸਾਡੀ, ਦੇਖੋ ਇੱਧਰ।
ਹੁਣ ਕਰਵਾਵਾਂਗੇ, ਕਰਵਾਉਣ ਨੂੰ ਤਾਂ ਹਰੇਕ ਵਾਰੀ ਕਹਿ ਦਿੰਦੇ ਅਸੀਂ ਵੀ ਹੋਰ ਲਵਾ।
ਐਡਾ ਛੋਟਾ ਜਿਹਾ ਘਰ ਹੈਗਾ, ਛੋਟੇ ਜਿਹੇ ਘਰ 'ਚ ਕਿੰਨੀਆਂ ਫੋਟੋਆਂ ਕਰਾ ਕਰਾ ਕੇ ਲਾਈ ਜਾਈਏ ਦੱਸੋ ਵੀ, ਹਨਾ?
ਵੱਡਾ ਪਾ ਲਓ ਜੀ ਫਿਰ, ਵੱਡਾ ਵੱਡਾ ਕਿਤੇ ਪਊਗਾ?
ਵੱਡਾ ਪਊਗਾ ਹੱਲਿਆ ਵੇਲੇ, ਜਦੋਂ ਹੱਲਿਆਂ ਦੇ ਟਾਈਮ ਆ ਜਾਊਗਾ ਦੁਬਾਰਾ
ਫਿਰ ਤਾਂ ਕੀ ਪੈਣਾ, ਫਿਰ ਤਾਂ ਉੱਜੜਦੇ ਹੁੰਦੇ ਨੇ ਘਰ, ਪੈਸੇ ਥੋੜੀ ਹੁੰਦੇ ਨੇ ਹਲਿਆ ਵੇਲੇ ਵੀ ਕਿਸ ਦਾ ਵਿਹਲਾ ਹੋਊਗਾ ਉਹ ਵੀ ਲੈ ਲਾਂਗੇ।
ਜਿਆਦਾ। ਚਲੋ ਮਜ਼ਾਕ ਨਾਲ ਮਜ਼ਾਕ ਰਿਹਾ, ਪਾਵਾਂਗੇ ਛੇਤੀ ਤੁਹਾਡੇ ਮੂੰਹ 'ਚ ਦੇਸੀ ਘਿਓ ਤੇ ਵਧੀਆ ਆਰਗੈਨਿਕ ਸ਼ੱਕਰ,
ਨਹੀਂ। ਅੱਛਾ ਠੀਕ ਹੈ ਫਿਰ ਤਾਂ।
ਮਿਲਾਵਟੀ ਸ਼ੱਕਰ ਵੀ ਨਹੀਂ। ਚਲੋ ਠੀਕ ਹੈ ਗਾਇਸ, ਹੁਣ ਮੈਂ ਆਪਣਾ ਹੁਣ ਹੈਗਾ ਰੈਡੀ ਡਿਊਟੀ ਜਾਣ ਵਾਸਤੇ। ਔਰ ਇੱਥੇ ਸਮਾਨ ਇਹਨਾਂ ਨੇ ਲਾਤਾ, ਨਹਾਉਣਾਗਾ ਹੁਣ, ਨਹਾ ਕੇ ਰੋਟੀ ਰੂਟੀ ਖਾਂਦੇ। ਹਾਲੇ ਤਾਂ ਚੌਲੇ ਖਾਦੇ ਨੇ ਜਦੋਂ ਦਾ ਸਵੇਰ ਦਾ ਆਇਆ ਜਿੰਮ ਤੋਂ। ਬਸ ਹੁਣ ਰੋਟੀ ਲਿਆ ਦੂੰਗਾ, ਆਟਾ ਮੈਨੂੰ ਪਤਾ ਤੈਨੂੰ ਆਟੇ ਦੀ ਲੋੜ ਆ, ਲਿਆ ਦੂੰ ਤੈਨੂੰ ਆਟਾ ਵੀ ਆ ਜਾਊਗਾ।
ਰੋਟੀ।
ਤੇ ਉਦੋਂ ਬਾਅਦ ਜੇ ਰੋਟੀ ਬਣਾ ਕੇ ਖਵਾਊਗੀ ਇਹ ਮੈਨੂੰ ਅੱਜ, ਜੇ ਨਾ ਆਟਾ ਆਇਆ ਤਾਂ ਅੱਜ ਭੁੱਖੇ ਜਾਣਾ ਪਊਗਾ ਡਿਊਟੀ, ਨਹੀਂ ਤਾਂ। ਇਸ ਕਰਕੇ ਇਹਨੂੰ ਆਟਾ ਲਿਆਦਾ ਪਹਿਲਾਂ ਤਾਂ ਮੈਂ ਕਿਵੇਂ ਨਾ ਕਿਵੇਂ ਕਰਕੇ ਗੱਡੀ ਗੁੱਡੀ 'ਚ ਜਾ ਕੇ। ਮੀਂਹ ਤਾਂ ਪਈ ਹੋ ਜਾਊਗਾ, ਮੀਂਹ ਦਾ ਕੀ ਪਤਾ ਝੜੀ ਲੱਗ ਗਈ ਮੈਨੂੰ ਤਰ੍ਹਾਂ ਦਾ। ਤੇ ਬਾਕੀ ਗਾਇਸ, ਅੱਜ ਦਾ ਬਲੌਗ ਹੈ ਜਿਹੜਾ ਆਪਾਂ ਹੁਣ ਇਹਨੂੰ ਇੱਥੇ ਕਰਦੇ ਹਾਂ ਖਤਮ। ਅੱਜ ਦੇ ਬਲੌਗ 'ਚ ਇੰਨਾ ਹੀ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਵੀ ਕਰ ਦਿਓ ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਸਾਡਾ, ਉਹ ਚੈਨਲ ਨੂੰ ਜਲਦੀ ਜਾ ਕੇ ਕਰ ਲਓ ਸਬਸਕ੍ਰਾਈਬ। ਫਿਰ ਕੱਲ੍ਹ ਨੂੰ ਮਿਲਦੇ ਤੁਹਾਨੂੰ ਆਪਾਂ ਨਵੇਂ ਬਲੌਗ 'ਚ, ਉਦੋਂ ਤੱਕ ਵਾਸਤੇ ਬਾਏ ਬਾਏ।
Bye bye.